ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਉਣੇ ਮੌੜ ਦੇ ਭਾਗ ਪੰਜਵੇਂ ਬਾਰੇ। ਸੋ ਭਾਗ ਚੌਥੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਕਿਸ਼ਨਾ ਹੁੰਦਾ ਹੈ, ਉਹ ਜਿਹੜਾ ਸਰਦਾਰ ਹੁੰਦਾ ਉਸ ਤੋਂ ਆਪਣਾ ਬਦਲਾ ਲੈ ਲੈਂਦਾ ਹੈ। ਇਸ ਕਾਂਡ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਕਿਸ਼ਨੇ ਦੇ ਪਿੱਛੇ ਤਾਂ ਪੈਂਦੀ ਉਹ ਪੈਂਦੀ ਹੈ, ਨਾਲ ਦੀ ਨਾਲ ਜਿਉਣੇ ਪਿੱਛੇ ਤੇ ਉਹਦੇ ਘਰਦਿਆਂ ਪਿੱਛੇ ਵੀ ਹੱਥ ਧੋ ਕੇ ਪੈ ਜਾਂਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜਿਉਣਾ ਤੇ ਚੰਨਣ ਡਰਦੇ ਆਪਣੇ ਸਹੁਰੀ ਨਿਕਲ ਗਏ ਸਨ। ਚੰਨਣ ਨੇ ਹੀ ਜਿਉਣੇ ਨੂੰ ਆਪਣੇ ਸਹੁਰਿਆਂ ਤੋਂ ਸਾਕ ਕਰਵਾਇਆ ਸੀਗਾ। ਖਬਰ ਉੱਥੇ ਵੀ ਪਹੁੰਚ ਗਈ। ਸੁਣਦਿਆਂ ਸਾਰ ਦੋਵੇਂ ਮੌੜਾਂ ਨੂੰ ਤੁਰ ਪਏ। ਸੁੰਨੇ ਘਰ ਵਿੱਚ ਗੋਖਾ ਬੈਠਾ ਸੀਗਾ। ਉਸ ਨੇ ਦੱਸਿਆ ਵੀ ਥਾਣੇਦਾਰ ਤਾਂ ਪਸ਼ੂ ਵੀ ਖੋਲ ਕੇ ਛੱਡਣਾ ਚਾਹੁੰਦਾ ਸੀ, ਮੈਂ ਹੀ ਤਰਲੇ ਕੀਤੇ ਉਹਦੇ ਵੀ ਮਾਈ ਬਾਪ ਇਹਨਾਂ ਬੇਜ਼ਬਾਨਾਂ ਦਾ ਕੀ ਕਸੂਰ ਹੈ। ਮੈਂ ਆ ਕੇ ਪਾਣੀ ਪਿਆਇਆ, ਪੱਠੇ ਲਿਆ ਕੇ ਪਾਏ, ਭੁੱਖੇ ਭਾਣੇ ਰੱਸੇ ਤੜਾਉਂਦੇ ਸੀ। ਘਰ ਦੀ ਹਾਲਤ ਵੇਖ ਕੇ ਜਿਉਣੇ ਨੇ ਪੇਸ਼ ਹੋਣ ਦਾ ਮਨ ਬਣਾ ਲਿਆ। ਹੁਣ ਮੈਂ ਵੀ ਚੱਲਾਂ ਨਾਲ? ਚੰਨਣ ਨੇ ਪੁੱਛਿਆ। ਉੱਥੇ ਤੈਨੂੰ ਵੀ ਬਿਠਾ ਲੈਣਾ ਉਹਨਾਂ ਨੇ, ਕੱਲਾ ਨਾ ਜਾਈਂ, ਪਿੰਡ ਦੇ ਇੱਕ ਦੋ ਬੰਦਿਆਂ ਨੂੰ ਨਾਲ ਲੈ ਕੇ ਜਾਈਂ। ਫਿਰ ਪੇਸ਼ ਆਉਣ ਤੋਂ ਪਹਿਲਾਂ ਜਿਉਣੇ ਨੇ ਚੰਨਣ ਨਾਲ ਰਾਏ ਕੀਤੀ, ਥਾਣੇ ਜਾ ਕੇ ਕਹਿਣਾ ਕੀ ਹੈ। ਫਿਰ ਬੀਲਾ ਸਿੰਘ ਤੇ ਦੋ ਹੋਰ ਬਜ਼ੁਰਗਾਂ ਨੂੰ ਨਾਲ ਲੈ ਕੇ ਜਿਉਣਾ ਜਾ ਪੇਸ਼ ਹੋਇਆ। ਵੇਖਦਿਆਂ ਹੀ ਥਾਣੇਦਾਰ ਦੀਆਂ ਮੁੱਛਾਂ ਫਰਕੀਆਂ ਵੀ ਕਿਹੜੀ ਖੁੱਡ 'ਚ ਵੜ ਗਿਆ ਸੀ ਓਏ। ਬੀਲੇ ਨੇ ਕਿਹਾ ਵੀ ਜਨਾਬ ਜੀ, ਇਹ ਸਾਊ ਮੁੰਡਾ ਹੈ, ਲੜਾਈ ਝਗੜੇ ਵਾਲਿਆਂ ਤੋਂ ਇਹ ਕੋਹਾਂ ਦੂਰ ਤੋਂ ਲੰਘਦਾ। ਹੁਣ ਤੂੰ ਸਫਾਈਆਂ ਦੇਵੇਂਗਾ ਇਹਦੀਆਂ? ਥਾਣੇਦਾਰ ਗਰਜਿਆ। ਚੱਲ ਬੈਠ ਉੱਧਰ, ਕਰਦੇ ਆਂ ਤੇਰੇ ਨਾਲ ਵੀ ਗੱਲ। ਜਿਉਣਾ ਨਾਲ ਆਏ ਬੰਦਿਆਂ ਵੱਲ ਝਾਕਦਾ ਜਿੱਧਰ ਇਸ਼ਾਰਾ ਕੀਤਾ ਸੀ ਉੱਧਰ ਬਰਾਂਡੇ ਦੇ ਇੱਕ ਥੰਮਣੇ ਨਾਲ ਲਾ ਕੇ ਬੈਠ ਗਿਆ। ਬੀਬੀਆਂ ਨੂੰ ਛੱਡ ਦਿਓ ਜਨਾਬ ਹੁਣ। ਬੀਲਾ ਕੀਤੀ ਲਾਪਾ ਨੂੰ ਭੁੱਲ ਕੇ ਫੇਰ ਬੋਲਿਆ। ਥਾਣੇਦਾਰ ਉਸ ਵੱਲ ਕ੍ਰੋਧੀ ਨਜ਼ਰਾਂ ਵੱਲ ਝਾਕਿਆ, ਫਿਰ ਆਪਣੇ ਮੁਨਸ਼ੀ ਨੂੰ ਪੁੱਛਿਆ ਵੀ ਰਪਟ ਤਾਂ ਨਹੀਂ ਲਿਖੀ? ਨਹੀਂ ਜਨਾਬ, ਮੁਨਸ਼ੀ ਝੱਟ ਬੋਲਿਆ। ਬਾਹਰ ਬੈਠ ਜਾਓ, ਭੇਜ ਦਿੰਦੇ ਆ, ਥਾਣੇਦਾਰ ਨੇ ਕਿਹਾ ਤਾਂ ਦੋ ਤਿੰਨੇ ਬਜ਼ੁਰਗ ਥਾਣੇ ਦੇ ਬਾਹਰ ਜਾ ਕੇ ਥੜਿਆਂ ਤੇ ਬੈਠ ਗਏ। ਮੌੜ ਪਿੰਡ ਤੋਂ ਵਾਪਸ ਮੁੜੇ ਆਉਂਦੇ ਬੇਲਾ ਸਿੰਘ ਨੇ ਰਾਹ ਵਿੱਚ ਆਪਣੀ ਭੜਾਸ ਕੱਢੀ ਵੀ ਮੈਂ ਉਹਦੇ ਦਾਦੇ ਦੀ ਉਮਰ ਦਾ ਹੋਊਂਗਾ, ਬੋਲਦਾ ਦੇਖ ਲੈ ਕਿਵੇਂ ਸੀ ਥਾਣੇਦਾਰ। ਮੈਨੂੰ ਕਹਿੰਦਾ ਵੀ ਤੂੰ ਸਫਾਈਆਂ ਦੇਵੇਂਗਾ ਹੁਣ, ਅਕੇ ਮੈਂ ਮੁਜਰਮ ਦੀ ਅੱਖ ਪਛਾਣ ਲੈਂਦਾ। ਸੁਆਹ ਪਛਾਣ ਲੈਂਦਾ ਇਹ ਮੁਜਰਮ ਦੀ ਅੱਖ। ਜਿਉਣੇ ਵਰਗਾ ਸਾਊ ਮੁੰਡਾ ਸਾਰੇ ਪਿੰਡ 'ਚ ਨਹੀਂ ਹੋਣਾ, ਹੁਣ ਜ਼ੋਰ ਹੀ ਨਹੀਂ ਚੱਲਦਾ, ਸਾਡਾ ਕੀ ਕਰੀਏ? ਸੰਤੀ ਅਤੇ ਪ੍ਰਸੀਨੀ ਚੁੱਪਚਾਪ ਉਹਨਾਂ ਦੇ ਮਗਰ ਮਗਰ ਤੁਰੀਆਂ ਆ ਰਹੀਆਂ ਸਨ। ਪੂਰੇ ਰਾਹ ਵਿੱਚ ਸੰਤੀ ਕੁਝ ਨਾ ਬੋਲੀ। ਜੇ ਕੋਈ ਪੁੱਛਦਾ ਤਾਂ ਹਾਂ ਹੂੰ ਕਰ ਛੱਡਦੀ ਉਹ। ਆਪਣੇ ਚੁੱਪ ਤੋਂ ਉਸ ਨੂੰ ਆਪ ਹੀ ਡਰ ਲੱਗਣ ਲੱਗ ਪਿਆ। ਸਾਰੇ ਰਾਹ ਉਸ ਦੀ ਚੁੱਪ ਉਸ ਅੰਦਰ ਚੀਕਾਂ ਮਾਰਦੀ ਰਹੀ ਤੇ ਉਸ ਦੇ ਸਾਹਮਣੇ ਥਾਣੇ ਦੇ ਵਿਹੜੇ ਵਿੱਚ ਪੁਲਿਸ ਤੋਂ ਕੁੱਟ ਖਾਂਦਾ ਜਿਉਣਾ ਜਿਵੇਂ ਪੱਥਰ ਬਣਿਆ ਪਿਆ ਹੋਵੇ। ਘਰ ਆਣ ਕੇ ਸੰਤੀ ਦਾ ਜੀ ਕੀਤਾ ਵੀ ਜ਼ੋਰ-ਜ਼ੋਰ ਦੀ ਪਿੱਟੇ ਜਾਂ ਫਿਰ ਕੰਧ ਵਿੱਚ ਟੱਕਰ ਮਾਰੇ, ਪਰ ਉਸ ਕੋਲੋਂ ਕੁਝ ਵੀ ਨਹੀਂ ਹੋਇਆ। ਨਿਢਾਲ ਹੋਈ ਮੰਜੇ ਉੱਪਰ ਡਿੱਗ ਪਈ ਉਹ। ਪਰਸੀਨੀ ਬਦਹਵਾਸ ਹੋਈ ਵਿਹੜੇ ਵਿੱਚ ਖੜੀ ਸੀਗੀ। ਉਸ ਨੂੰ ਸਮਝ ਨਾ ਆਵੇ ਕਿ ਕੀ ਕਰਾਂ ਤੇ ਕੀ ਨਾ ਕਰਾਂ। ਗੁਆਂਢ ਤੋਂ ਅੱਕੇ ਇੱਕ ਔਰਤ ਨੇ ਹਮਦਰਦੀ ਨਾਲ ਕਿਹਾ ਵੀ ਭੈਣੇ, ਬਾਹਲਾ ਮਾੜਾ ਕੀਤਾ ਪੁਲਿਸ ਨੇ। ਗੋਖਾ ਆਉਂਦਾ ਰਿਹਾ, ਪਸ਼ੂਆਂ ਨੂੰ ਪਾਣੀ ਪਿਆ ਜਾਂਦਾ ਸੀ, ਉਹ ਪੱਠੇ ਲਿਆ ਕੇ ਪਾ ਦਿੰਦਾ ਸੀ। ਹੁਣ ਵੀ ਸ਼ਾਇਦ ਆਉਂਦਾ ਹੀ ਹੋਵੇ, ਉਹ ਤਾਂ ਦਿਨ ਵਿੱਚ 5-6 ਗੇੜੇ ਮਾਰਦਾ ਸੀ। ਤੇ ਆਪਣਾ ਜਿਉਣਾ, ਉਹ ਤਾਂ ਥਾਣੇ ਹੀ ਆ ਭਾਈ, ਉਹਨੂੰ ਨਹੀਂ ਛੱਡਿਆ, ਖੜਕ ਸਿੰਘ ਨੇ ਦੱਸਿਆ। ਹੈ ਤੁਹਾਡੀ ਬੇੜਾ ਬਹਿ ਜੇ, ਉਹ ਤਾਂ ਵਿਚਾਰਾ ਗੁਆਂਢਣ ਤੋਂ ਅੱਗੇ ਕੁਝ ਬੋਲਿਆ ਨਾ ਗਿਆ। ਐਨੇ ਵਿੱਚ ਗੋਖਾ ਆ ਗਿਆ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਜਿਉਣੇ ਹੋਰੀ ਆ ਗਏ, ਕਿੱਥੇ ਹੈ ਜਿਉਣਾ? ਉਹਨੂੰ ਕੀ ਛੱਡਿਆ ਸ਼ੇਰਾ, ਪਤਾ ਨਹੀਂ ਹੁਣ ਕੁੱਟਮਾਰ ਵੀ ਕਰਨਗੇ। ਗੋਖੇ ਨੇ ਵੇਖਿਆ ਤਾਇਆ ਡੋਲਿਆ ਖੜਾ ਸੀ, ਅੱਖਾਂ ਵਿੱਚ ਪਾਣੀ ਸੀ ਉਹਦੇ। ਕੁਝ ਦੇਰ ਬਾਅਦ ਖੜਕ ਸਿੰਘ ਨੇ ਕਿਹਾ ਵੀ ਸ਼ੇਰਾ, ਆ ਪਸ਼ੂ ਵੀ ਆਪਣੇ ਘਰ ਹੀ ਲੈ ਜਾ, ਇਹਨਾਂ ਦਾ ਕਾਹਨੂੰ ਸੰਤਾਪ ਲੈਣਾ ਹੈ। ਜੇ ਤੇਰੇ ਥਾਂ ਹੈ ਨਹੀਂ ਤਾਂ ਚੰਨਣ ਨੂੰ ਆਖ, ਉਹ ਲੈ ਜਾਊਗਾ। ਮੈਥੋਂ ਤਾਂ ਪੱਠੇ ਆਉਣੇ ਨਹੀਂ ਤੇ ਨਾ ਹੀ ਇਹ ਸਾਂਭੇ ਜਾਣੇ ਨੇ।
ਤਾਇਆ ਸੰਸਾ ਨਾ ਕਰ, ਮੈਂ ਚੰਨਣ ਨੂੰ ਲੈ ਕੇ ਜਾਊਂ ਥਾਣੇ, ਜਿਉਣੇ ਨੂੰ ਮਿਲਾਂਗੇ। ਜਦੋਂ ਉਸਨੇ ਕੁਝ ਕੀਤਾ ਹੀ ਨਹੀਂ ਤਾਂ ਫਿਰ ਹੈ। ਗੋਖੇ ਉੱਥੇ ਸੁਣਦਾ ਕੋਈ ਕਿਸੇ ਦੀ, ਰੋਅਬ ਮਾਰਦੇ ਨੇ ਜਾਂ ਧਮਕੀਆਂ ਦਿੰਦੇ ਨੇ, ਨਾ ਉਹ ਉਮਰ ਦਾ ਲਿਹਾਜ਼ ਕਰਦੇ ਨੇ। ਉਦੋਂ ਹੀ ਬਾਹਰ ਆਏ ਇੱਕ ਓਪਰੇ ਬੰਦੇ ਨੇ ਜਿਉਣੇ ਦਾ ਨਾਂ ਲੈ ਕੇ ਆਵਾਜ਼ ਮਾਰੀ ਤੇ ਫਿਰ ਜੱਕੋ ਤੱਕੀ ਕਰਦਾ ਅੰਦਰ ਲੰਘ ਆਇਆ ਉਹ। ਚਤਰੇ ਨੂੰ ਜਿਵੇਂ ਸਮਝਾ ਕੇ ਭੇਜਿਆ ਸੀ, ਉਸਨੇ ਨਾ ਆਪਣਾ ਸਹੀ ਨਾਮ ਦੱਸਿਆ, ਨਾ ਆਪਣੇ ਪਿੰਡ ਦਾ ਨਾਂ ਦੱਸਿਆ, ਨਾ ਕਿਸ਼ਨੇ ਦੇ ਪਤੇ ਟਿਕਾਣੇ ਦੀ ਸੂਹ ਦਿੱਤੀ ਉਹਨੇ। ਗੋਖਾ ਚੁੱਪ ਕਰਕੇ ਸੁਣਦਾ ਰਿਹਾ। ਕਿਸ਼ਨੇ ਦੇ ਟਿਕਾਣੇ ਦਾ ਉਸਨੂੰ ਪਤਾ ਸੀਗਾ। ਕਿਸ਼ਨੇ ਦੇ ਕਹਿਣ ਤੇ ਹੀ ਉਸਨੇ ਘਰ ਦਾ ਪੂਰਾ ਖਿਆਲ ਰੱਖਿਆ ਹੋਇਆ ਸੀ। ਚਤਰੇ ਨੂੰ ਉਸਨੇ ਪਹਿਲੀ ਵਾਰ ਵੇਖਿਆ ਸੀ। ਚਤਰਾ ਕੁਝ ਰੁਪਏ ਦੇ ਗਿਆ ਤੇ ਇਹ ਵੀ ਦੱਸ ਗਿਆ ਵੀ ਕਿਸ਼ਨੇ ਦਾ ਫਿਕਰ ਨਾ ਕਰਿਓ, ਉਹ ਜਿੱਥੇ ਵੀ ਹੈਗਾ ਠੀਕ ਹੈ। ਉਸ ਉੱਪਰ ਵਾਸਦੇਵ ਦੇ ਕਤਲ ਦਾ ਇਲਜ਼ਾਮ ਲਾਇਆ ਹੋਇਆ ਹੈ, ਤਾਂ ਹੀ ਭਗੌੜਾ ਹੋਇਆ ਉਹ। ਚਤਰੇ ਨੇ ਇਹ ਵੀ ਦੱਸਿਆ ਵੀ ਮੈਂ ਇੱਥੇ ਆਉਂਦਾ ਜਾਂਦਾ ਰਹੂੰਗਾ ਤੇ ਅਸੀਂ ਜਿਉਣੇ ਨੂੰ ਛਡਾਉਣ ਦਾ ਵੀ ਬੰਦੋਬਸਤ ਕਰਾਂਗੇ। ਚਤਰੇ ਨੇ ਨਾ ਪਾਣੀ ਪੀਤਾ ਤੇ ਨਾ ਚਾਹ, ਜਿਵੇਂ ਆਇਆ ਸੀ ਉਵੇਂ ਮੁੜ ਗਿਆ ਉਹ। ਉਸ ਦੇ ਜਾਣ ਤੋਂ ਬਾਅਦ ਖੜਕ ਸਿੰਘ ਡੌਰ ਡੌਰ ਹੋਇਆ ਹੱਥ ਵਿੱਚ ਫੜੀ ਰੁਪਿਆਂ ਦੀ ਪੋਟਲੀ ਨੂੰ ਨਿਹਾਰੀ ਜਾਂਦਾ ਸੀ। ਫੇਰ ਉਸਨੇ ਮਨ ਵਿੱਚ ਪਤਾ ਨਹੀਂ ਕੀ ਆਇਆ, ਪੋਟਲੀ ਚਲਾ ਕੇ ਵਿਹੜੇ 'ਚ ਵਗਾ ਮਾਰੀ ਉਹਨੇ। ਕੱਪੜਾ ਬੋਦਾ ਸੀ, ਪਾਟ ਗਿਆ ਤੇ ਚਾਂਦੀ ਦੇ ਰੁਪਈਏ ਵਿਹੜੇ ਵਿੱਚ ਖਿੱਲਰ ਗਏ। ਸੰਤ ਕੌਰ, ਪਰਸੀਨੀ ਤੇ ਗੋਖਾ ਹੈਰਾਨ ਰਹਿ ਗਏ। ਗੁਆਂਢਣ ਚਲੀ ਗਈ ਸੀ, ਇਹ ਕੀ ਕੀਤਾ ਕਿਸ਼ਨੇ ਦੇ ਬਾਪੂ? ਸੰਤੀ ਬੋਲੀ। ਰੋਣ ਹਾਕੀ ਆਵਾਜ਼ ਵਿੱਚ ਖੜਕ ਸਿੰਘ ਨੇ ਕਿਹਾ ਵੀ ਇੱਕ ਪੁਲਿਸ ਤੋਂ ਡਰਦਾ ਲੁਕਿਆ ਬੈਠਾ ਹੈ, ਦੂਜਾ ਬੇਕਸੂਰਾ ਥਾਣੇ ਬੈਠਾ ਹੈ। ਮੈਂ ਇਹਨਾਂ ਠਿੱਕਰੀਆਂ ਨੂੰ ਸਿਰ 'ਚ ਮਾਰਾਂ, ਘਰ ਦਾ ਸਾਰਾ ਸੁੱਖ ਚੈਨ ਖੋਹ ਲਿਆ, ਬੇਇੱਜ਼ਤੀ ਹੋਈ ਵਾਧੂ। ਗੋਖੇ ਨੂੰ ਲੱਗਿਆ ਵੀ ਤਾਇਆ ਹੁਣ ਰੋ ਪਊਗਾ, ਪਰ ਖੜਕ ਸਿੰਘ ਜ਼ਬਤ ਕਰ ਗਿਆ। ਪੱਗ ਦੇ ਲੜ ਨਾਲ ਸਲਾਬੀਆਂ ਜਿਹੀਆਂ ਅੱਖਾਂ ਪੂੰਝੀਆਂ ਉਹਨੇ। ਬਾਪੂ ਕਾਹਨੂੰ ਐ ਕਰਦਾ ਹੈ, ਸਾਡਾ ਵੀ ਚਿੱਤ ਖਰਾਬ ਹੁੰਦਾ ਹੈ। ਆਖ ਕੇ ਪਰਸੀਨੀ ਖਿੱਲਰੇ ਰੁਪਈਏ ਚੁੱਕਣ ਲੱਗ ਪਈ। ਸੰਤੀ ਦੀਆਂ ਅੱਖਾਂ ਟੱਡੀਆਂ ਹੋਈਆਂ ਸਨ ਤੇ ਉਸ ਦੇ ਖੁੱਲ੍ਹੇ ਮੂੰਹ ਉੱਪਰ ਹੱਥ ਇਉਂ ਟਿਕਿਆ ਹੋਇਆ ਸੀ ਜਿਵੇਂ ਕਿਸੇ ਅਲੋਕਾਰ ਤੇ ਓਪਰੀ ਸ਼ੈ ਨੂੰ ਵੇਖ ਕੇ ਡਰ ਗਈ ਹੋਵੇ ਉਹ। ਤਾਇਆ, ਰੋਟੀਆਂ ਮੈਂ ਘਰੋਂ ਬਣਾ ਲਿਆਵਾਂ? ਗੋਖੇ ਨੇ ਪੁੱਛਿਆ। ਉਹ ਕਾਹਨੂੰ ਖੇਚਲ ਕਰਦਾ ਸ਼ੇਰਾ, ਛੋਟੇ ਦੀ ਬਹੂ ਬਣਾ ਲਊਗੀ। ਤੂੰ ਨਲਕਾ ਗੇੜ ਕੇ ਪਾਣੀ ਚੱਕ ਦੇ, ਉਤਰ ਗਿਆ ਹੋਣਾ। ਨਾਲੇ ਛਿੱਟੀਆਂ ਦਾ ਥੱਬਾ ਚੁੱਲ੍ਹੇ ਮੂਹਰੇ ਰੱਖ ਦੇ। ਗੋਖਾ ਝੱਟ ਕੰਮ ਲੱਗ ਗਿਆ। ਜਦੋਂ ਵਿਹਲਾ ਹੋਇਆ ਤੇ ਹੁਣ ਤੱਕ ਸੰਭਲ ਗਈ ਸੰਤੀ ਬੋਲੀ ਵੀ ਪੁੱਤ, ਸਵੇਰੇ ਜਿਉਣੇ ਦੀ ਰੋਟੀ ਲੈ ਜਾਏਂਗਾ? ਲੈ ਕਿਉਂ ਨਹੀਂ ਜਾਊਂਗਾ ਤਾਈ, ਮੈਂ ਉਧਰੋਂ ਹੀ ਪਕਾ ਕੇ ਲੈ ਜਾਊਂਗਾ। ਨਾ ਇਉਂ ਨਾ ਕਰੀਂ, ਪਰਸੀਨੀ ਬਣਾ ਦੂਗੀ, ਤੂੰ ਆ ਕੇ ਲੈ ਜੀਂ। ਮੈਂ ਤਾਂ ਦੋ ਤਿੰਨ ਹੋਰ ਬੰਦੇ ਵੀ ਲੈ ਕੇ ਜਾਊਂਗਾ ਨਾਲ, ਮਿੰਨਤ ਤਰਲਾ ਕਰਕੇ ਜੇ ਥਾਣੇਦਾਰ ਦੇ ਮਨ ਮਿਹਰ ਪੈ ਜੇ। ਜਿਉਂਦਾ ਰਹਿ ਪੁੱਤ, ਸਵੇਰੇ ਸਾਝਰੇ ਆ ਜੀਂ। ਗੋਖਾ ਚਲਿਆ ਗਿਆ। ਬੀਲਾ ਸਿਉਂ ਤੇ ਉਸ ਦੇ ਨਾਲ ਗਏ ਬਜ਼ੁਰਗ ਨੇ ਗੋਖੇ ਅਤੇ ਚੰਨਣ ਨੂੰ ਸਾਫ਼ ਜਵਾਬ ਦੇ ਦਿੱਤਾ ਵੀ ਕਿਹੜਾ ਬੇਇੱਜ਼ਤੀ ਕਰਵਾਵੇ ਥਾਣੇ ਜਾ ਕੇ। ਚੰਨਣ ਹੋਰਾਂ ਨੇ ਦੋ ਹੋਰ ਮੋਹਤਬਰ ਸੱਜਣਾਂ ਨੂੰ ਖੜਕ ਸਿੰਘ ਤੇ ਸਾਊ ਸੁਭਾਅ ਦੇ ਹਵਾਲੇ ਨਾਲ ਥਾਣੇ ਜਾਣ ਲਈ ਰਾਜੀ ਕਰ ਲਿਆ। ਗੱਲ ਫੇਰ ਪਹਿਲਾਂ ਵਾਲੀ ਹੋਈ, ਜਦੋਂ ਇੱਕ ਸਿਆਣੇ ਬੰਦੇ ਨੇ ਕਿਹਾ ਵੀ ਜਨਾਬ ਜੀ, ਕੱਲ੍ਹ ਤੁਸੀਂ ਐਵੇਂ ਗਊਆਂ ਨੂੰ ਫੜ ਲਿਆਏ, ਉਹਨਾਂ ਵਿਚਾਰੀਆਂ ਨੂੰ। ਥਾਣੇਦਾਰ ਦੇ ਮੂੰਹ ਚੋਂ ਅੱਗ ਨਿਕਲੀ ਵੀ ਉਹ ਗਊਆਂ ਸੀ? ਗਊਆਂ ਬਘਿਆੜ ਜੰਮਦੀਆਂ ਨੇ, ਗਊਆਂ ਡਾਕੂ ਕਾਤਲ ਪਾਲਦੀਆਂ ਨੇ। ਬੰਦਾ ਭੁਚੱਕਾ ਜਿਹਾ ਹੋਇਆ ਥਾਣੇਦਾਰ ਦੇ ਮੂੰਹ ਵੱਲ ਵੇਖਣ ਲੱਗ ਪਿਆ। ਦੂਸਰੇ ਨਾਲ ਆਏ ਬੰਦੇ ਨੇ ਹੱਥ ਜੋੜੇ ਵੀ ਮਾਈ ਬਾਪ, ਸਾਨੂੰ ਪਿੰਡ ਵਾਲਿਆਂ ਨੂੰ ਇੰਨਾ ਕੁ ਪਤਾ ਹੈ ਵੀ ਜਿਹੜੀਆਂ ਗੱਲਾਂ ਤੁਸੀਂ ਆਖੀਆਂ ਨੇ, ਐਨੇ ਜੋਗਾ ਕਿੱਥੇ ਇਹ ਟੱਬਰ। ਜਿਉਣੇ ਨੇ ਕਦੇ ਕੁੱਤੇ ਨੂੰ ਸੋਟੀ ਨਹੀਂ ਮਾਰੀ। ਉਹ ਵੱਡੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਦੀਆਂ, ਮੂੰਹ ਚੁੱਕੇ ਆ ਜਾਂਦੇ ਹੋ ਤਰਫਦਾਰੀ ਕਰਨ। ਤੁਸੀਂ ਹਰ ਵੇਲੇ ਇਹਨਾਂ ਦੇ ਨਾਲ ਤੁਰੇ ਫਿਰਦੇ ਹੋ। ਕਿਸ਼ਨਾ ਪਤਾ ਕਿਹੜੇ ਚੰਦ ਚਾੜ੍ਹਦਾ ਫਿਰਦਾ। ਅਸੀਂ ਤਾਂ ਜਨਾਬ, ਉਹ ਚੁੱਪ ਰਹੋ, ਨਾਲੇ ਇਹਨੂੰ ਨਹੀਂ ਪਤਾ ਹੋਣਾ। ਥਾਣੇਦਾਰ ਪਰਾਂ ਕੰਧ ਨਾਲ ਢੋਅ ਲਾਈ ਟੇਢੇ ਜਿਹੇ ਬੈਠੇ ਜਿਉਣੇ ਵੱਲ ਝਾਕਿਆ।
ਜਾਓ ਰਮਾਨ ਨਾਲ ਆਪਣੇ ਪਿੰਡ ਜਾਓ। ਅੱਧਾ ਕੁ ਤਾਂ ਇਹ ਮੰਨ ਗਿਆ, ਜਦੋਂ ਰਾਤ ਨੂੰ ਲੱਤਾਂ ਬਾਹਾਂ ਨੂੰ ਕੋਹਲੂ ਗੇੜਾ ਦਿੱਤਾ, ਬਾਕੀ ਦਾ ਵੀ ਮੰਨ ਜਾਊ ਇਹ। ਰੋਟੀ ਦੇਤੀ, ਹੁਣ ਕੋਈ ਕੰਮ ਨਹੀਂ ਤੁਹਾਡਾ ਇੱਥੇ। ਬਹੁਤੀ ਜ਼ਿੰਮੇਵਾਰੀ ਚੁੱਕਦੇ ਹੋ ਤਾਂ ਕਿਸ਼ਨੇ ਨੂੰ ਪੇਸ਼ ਕਰਾਓ, ਇਸ ਨੂੰ ਲੈ ਜਾਓ। ਹੁਕਮ ਦੇ ਕੇ ਥਾਣੇਦਾਰ ਆਪਣੇ ਕੰਮ ਰੁੱਝ ਗਿਆ। ਸਾਰੇ ਜਣੇ ਥਾਣੇ ਦੇ ਬਾਹਰ ਆ ਖੜੇ ਹੋਏ। ਇੱਕ ਬਜ਼ੁਰਗ ਹੌਲੀ ਜਿਹੀ ਬੋਲਿਆ ਵੀ ਮੈਂ ਤਾਂ ਸਾਰੀ ਉਮਰ ਵਿੱਚ ਥਾਣਾ ਅੱਜ ਵੇਖਿਆ, ਥਾਣੇਦਾਰ ਤਾਂ ਆਦਮਖੋਰ ਸ਼ੇਰ ਵਾਂਗੂ ਝਾਕਦਾ। ਮੈਂ ਤਾਂ ਕਿਹਾ ਸੀ ਵੀ। ਦੂਜਾ ਬੋਲਿਆ ਵੀ ਸਾਊ ਮੁੰਡੇ ਨੂੰ ਇੱਥੇ ਬਿਠਾਈ ਬੈਠੇ ਨੇ, ਇਹਦਾ ਮਾਂ ਪਿਓ ਬਿਮਾਰ ਨੇ, ਸਿਰ ਤੇ ਕੋਈ ਹੋਰ ਹੈ ਨਹੀਂ। ਥਾਣੇਦਾਰ ਦਾ ਸਾਲਾ ਜ਼ਹਿਰੀ ਸੱਪ ਵਾਂਗੂ ਫਣਕਾਰੇ ਮਾਰਦਾ। ਚਲੋ ਕਿਸ਼ਨਾ ਤਾਂ ਮੰਨ ਲਿਆ ਵੀ ਵਿਗੜਿਆ ਹੋਇਆ ਹੈ, ਉਹਨੇ ਵਾਰਦਾਤਾਂ ਵੀ ਕੀਤੀਆਂ ਹੋਣਗੀਆਂ, ਪਰ ਉਹਦੀਆਂ ਕੀਤੀਆਂ ਜਿਉਣਾ ਤੇ ਉਹਦਾ ਮਾਂ ਪਿਓ ਕਿਉਂ ਭੁਗਤਣ? ਪਹਿਲੇ ਬਜ਼ੁਰਗ ਨੇ ਫਿਕਰ ਨਾਲ ਕਿਹਾ। ਆਪਾਂ ਚੱਲੀਏ ਹਜੂਰਿਆ, ਬਾਹਲਾ ਮਗਰ ਪਵਾਂਗੇ ਤਾਂ ਕੀ ਪਤਾ ਕਹਿ ਦੇਣ ਵੀ ਬਹਿ ਜਾਓ ਅੰਦਰ, ਕਰਦੇ ਆਂ ਤੁਹਾਡੇ ਨਾਲ ਵੀ ਗੱਲ। ਹਰ ਗੱਲ ਨਾਲ ਤਾਂ ਗਾਲ ਕੱਢਦਾ ਹੈ ਕੁੱਤੇ ਦੇ ਤੁਖਮ। ਉਦੋਂ ਤੋਂ ਸਬੱਬ ਨਾਲ ਥਾਣੇਦਾਰ ਬਾਹਰ ਨਿਕਲਿਆ, ਉਸਨੇ ਆਖਰੀ ਗੱਲ ਸੁਣ ਲਈ। ਕੀ ਕਹਿਣਾ ਓਏ? ਉਸਨੇ ਘੋਗੜ ਕੰਨਾ ਬਣਦਿਆਂ ਪੁੱਛਿਆ। ਸਾਹਿਬ ਬਹਾਦਰ, ਅਸੀਂ ਤਾਂ ਤੇਰੀਆਂ ਸਿਫਤਾਂ ਕਰਦੇ ਆਂ, ਇੱਕ ਬੋਲਿਆ। ਜਾਓ ਘਰਾਂ ਨੂੰ, ਡੰਗਰਾਂ ਦਾ ਵੇਲਾ ਹੋਈ ਜਾਂਦਾ ਹੈ, ਥਾਣੇਦਾਰ ਨੇ ਹੁਕਮ ਦੇਣ ਵਾਂਗ ਕਿਹਾ। ਜਾਨੇ ਆ ਮਾਈ ਬਾਪ, ਰਾਏ ਦੇ ਦਰਬਾਰ ਵੀ ਜਾਵਾਂਗੇ, ਤੇਰੀ ਤਰੱਕੀ ਲਈ ਫਰਿਆਦ ਕਰਾਂਗੇ। ਬਈ ਥਾਣੇਦਾਰ ਸਾਹਿਬ ਬਜ਼ੁਰਗਾਂ ਦੀ ਬੜੀ ਇੱਜ਼ਤ ਕਰਦਾ। ਥਾਣੇਦਾਰ ਥੋੜਾ ਜਰਕ ਗਿਆ, ਬੋਲਿਆ ਵੀ ਕੁਝ ਨਹੀਂ ਕਹਿੰਦਾ ਇਹਨੂੰ ਮੈਂ, ਰੋਟੀ ਪਾਣੀ ਵੀ ਮਿਲੂਗਾ ਇਹਨੂੰ, ਜੇ ਪਿੰਡੋਂ ਲਿਆਉਣੀ ਹੈ ਤੁਹਾਡੀ ਮਰਜ਼ੀ ਹੈ, ਜਦੋਂ ਕਿਸ਼ਨਾ ਪੇਸ਼ ਹੋ ਗਿਆ ਛੱਡ ਦਿਆਂਗੇ, ਜਾਓ ਹਨੇਰਾ ਨਾ ਕਰੋ। ਸਾਰੇ ਮਸੋਸੇ ਜੇ ਵਾਪਸ ਮੁੜ ਆਏ। ਥਾਣੇਦਾਰ ਦੇ ਦਰਵਾਜ਼ੇ ਉੱਪਰ ਖੜੇ ਪਹਿਰੇਦਾਰ ਨੇ ਅੰਦਰ ਜਾ ਕੇ ਦੱਸਿਆ ਵੀ ਜਿਹੜੇ ਆਏ ਸੀ ਚਲੇ ਗਏ। ਉਦੋਂ ਹੀ ਥਾਣੇਦਾਰ ਅੰਦਰ ਗਿਆ ਤੇ ਥੰਮਲੇ ਨਾਲ ਲੱਗੇ ਬੈਠੇ ਜਿਉਣੇ ਵੱਲ ਕੌੜਾ ਕੌੜਾ ਝਾਕਿਆ ਉਹ। ਫੇਰ ਘਮੰਡੀ ਤੌਰ ਤੁਰਦਾ ਉਹਦੇ ਕੋਲ ਜਾ ਕੇ ਖੜਾ ਹੋ ਗਿਆ। ਸਿਫਾਰਸ਼ੀ ਆਏ ਸੀ ਤੇਰੀ ਸ਼ਰੀਫੀ ਦੱਸਣ। ਉਹ ਤੂੰ ਸ਼ਰਾਫਤ ਨਾਲ ਮੰਨੇਗਾ ਕਿ ਸਿਪਾਹੀਆਂ ਨੂੰ ਫੇਰ ਹੁਕਮ ਦਵਾਂ? ਉਹ ਆਪਣੀ ਜ਼ਬਾਨ 'ਚ ਪੁੱਛਣਗੇ। ਜਦੋਂ ਮੈਨੂੰ ਪਤਾ ਹੀ ਨਹੀਂ ਵੀ ਕਤਲ ਮੇਰੇ ਭਰਾ ਨੇ ਕੀਤਾ ਹੈ ਜਾਂ ਕਿਸੇ ਨੇ ਕੀਤਾ ਹੈ, ਜਦੋਂ ਇਹ ਵਾਕਿਆ ਹੋਇਆ ਉਦੋਂ ਤਾਂ ਮੈਂ ਖੇਤ ਸੀਗਾ, ਜਿਉਣਾ ਬੋਲਿਆ। ਇਹਨੇ ਇਉਂ ਨਹੀਂ ਮੰਨਣਾ। ਥਾਣੇਦਾਰ ਸਿਪਾਹੀਆਂ ਨੂੰ ਇਸ਼ਾਰਾ ਕਰਕੇ ਦੌਰੇ ਤੇ ਚਲਿਆ ਗਿਆ। ਇੱਕ ਸਿਪਾਹੀ ਨੇ ਜਿਉਣੇ ਨੂੰ ਤਕੜੀ ਜਿਹੀ ਗਾਲ ਕੱਢੀ, ਕੁੱਟ-ਕੁੱਟ ਕੇ ਭਾਵੇਂ ਜਾਨੋਂ ਮਾਰ ਦੇ, ਗਾਲ ਨਾ ਕੱਢੀਂ ਮੁੜ ਕੇ। ਜਿਉਣੇ ਨੇ ਕਚੀਸ ਵੱਢਦਿਆਂ ਕਿਹਾ, ਉਹਦਾ ਅੰਗ-ਅੰਗ ਦੁਖ ਰਿਹਾ ਸੀ। ਤੇ ਫਿਰ ਥਾਣੇ ਦੇ ਵਿਹੜੇ ਵਿੱਚ ਜਿਉਣੇ ਨੂੰ ਚਾਰ ਪੰਜ ਸਿਪਾਹੀਆਂ ਨੇ ਢਾਹ ਲਿਆ। ਥਾਣੇ ਦਾ ਬਾਹਰਲਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਠੁੱਡੇ, ਘਸੁੰਨ, ਲੱਤਾਂ ਤੇ ਨਾਲ-ਨਾਲ ਮਾਵਾਂ ਭੈਣਾਂ ਦੀਆਂ ਗਾਲਾਂ। ਜਿਉਣੇ ਨੇ ਮੂੰਹ ਘੁੱਟੀ ਰੱਖਿਆ, ਸਿਪਾਹੀ ਹੰਭ ਗਏ, ਹੌਂਕਣ ਲੱਗ ਪਏ। ਜਿਉਣਾ ਥਾਣੇ ਦੇ ਵਿਹੜੇ ਵਿੱਚ ਨਿਢਾਲ ਪਿਆ ਸੀ। ਥਾਂ ਥਾਂ ਤੋਂ ਲਹੂ ਸਿੰਮ ਆਇਆ ਸੀ, ਨੱਕ ਵਿੱਚੋਂ ਵੀ ਲਹੂ ਨਿਕਲ ਰਿਹਾ ਸੀ ਉਹਦੇ। ਪਤਾ ਨਹੀਂ ਨੱਕ ਤੇ ਘਸੁੰਨ ਵੱਜਿਆ ਸੀ ਜਾਂ ਬੂਟ ਦਾ ਠੁੱਡਾ। ਜਦੋਂ ਥਾਣੇਦਾਰ ਵਾਪਸ ਆਇਆ, ਜਿਉਣਾ ਉਸੇ ਹਾਲਤ ਵਿੱਚ ਉੱਥੇ ਪਿਆ ਸੀਗਾ। ਬੇਸੁੱਧ ਜਿਹੇ ਪਏ ਜਿਉਣੇ ਵੱਲ ਥਾਣੇਦਾਰ ਕੁਝ ਦੇਰ ਵੇਖਦਾ ਰਿਹਾ, ਮੁੱਛਾਂ ਨੂੰ ਤਾਅ ਚੜ੍ਹਿਆ ਤੇ ਪੁੱਛਿਆ, ਹੁਣ ਵੀ ਨਹੀਂ ਦੱਸੇਂਗਾ ਕਿਸ਼ਨਾ ਕਿੱਥੇ ਐ? ਜਿਉਣਾ ਕੁਝ ਨਾ ਬੋਲਿਆ। ਕੁਝ ਦੇਰ ਹੋਰ ਥਾਣੇਦਾਰ ਉਹਦੇ ਸਿਰਹਾਣੇ ਖੜਾ ਰਿਹਾ। ਉਸ ਨੂੰ ਇਹ ਤਾਂ ਮਾਲੂਮ ਹੋ ਗਿਆ ਵੀ ਇਸ ਨੂੰ ਕਿਸ਼ਨੇ ਬਾਰੇ ਕੁਝ ਨਹੀਂ ਪਤਾ, ਪਰ ਵਰਦੀ ਤੇ ਥਾਣੇਦਾਰੀ ਪੱਗ ਦਾ ਤੁਰਲਾ ਉਸ ਨੂੰ ਕਿਸੇ ਪਾਸਿਓਂ ਵੀ ਨਰਮ ਨਹੀਂ ਪੈਣ ਦਿੰਦਾ। ਅਧਮੋਏ ਜਿਹੇ ਪਏ ਜਿਉਣੇ ਨੂੰ ਉਸ ਨੇ ਫੇਰ ਸੁਣਾਇਆ ਵੀ ਕਿਸ਼ਨਾ ਤੇਰੇ ਹੱਡਾਂ ਚੋਂ ਹੀ ਕੱਢਣਾ ਮੈਂ। ਅਜੇ ਤੂੰ ਮੇਰੇ ਸਾਰੇ ਦਾਅ ਨਹੀਂ ਵੇਖੇ, ਅਸਲੀ ਖੇਡ ਤਾਂ ਅਜੇ ਪਾਉਣੀ ਐ ਬੱਚੂ। ਉਸ ਨੂੰ ਉਵੇਂ ਪਏ ਨੂੰ ਛੱਡ ਕੇ ਥਾਣੇਦਾਰ ਚਲਿਆ ਗਿਆ।
ਅਗਲੇ ਦਿਨ ਸਵੇਰੇ ਇਕੱਲਾ ਚੰਨਣ ਜਿਉਣੇ ਦੀ ਰੋਟੀ ਲੈ ਕੇ ਆਇਆ। ਉਸ ਨੂੰ ਵੇਖਦਿਆਂ ਹੀ ਮੁਨਸ਼ੀ ਨੇ ਰੋਅਬ ਮਾਰਿਆ ਵੀ ਫਾਲਤੂ ਗੱਲਾਂ ਨਾ ਮਾਰੀਂ ਓਏ, ਝਟਪਟ ਰੋਟੀ ਖਵਾ ਤੇ ਤੁਰਦਾ ਲੱਗ ਇੱਥੋਂ। ਥਾਣੇਦਾਰ ਅਜੇ ਥਾਣੇ ਵਿੱਚ ਆਇਆ ਨਹੀਂ ਸੀਗਾ। ਜਿਉਣੇ ਦੀ ਹਾਲਤ ਵੇਖ ਕੇ ਚੰਨਣ ਦਾ ਤਰਾਹ ਨਿਕਲ ਗਿਆ। ਪਿੰਡੇ ਉੱਪਰ ਥਾਂ-ਥਾਂ ਲਾਸਾਂ ਪਈਆਂ ਹੋਈਆਂ ਸਨ, ਹੱਥਾਂ ਦੀਆਂ ਉਂਗਲਾਂ ਸੁੱਜੀਆਂ ਹੋਈਆਂ ਸਨ, ਹੇਠਲਾ ਬੁੱਲ੍ਹ ਖੱਬੇ ਪਾਸਿਓਂ ਫਟਿਆ ਹੋਇਆ ਸੀ ਉਹਦਾ। ਨੱਕ ਦੇ ਹੇਠਾਂ ਕਰਕੇ ਜੰਮਿਆ ਲਹੂ ਕਾਲਾ ਹੋ ਗਿਆ ਸੀ। ਇਹ ਸਭ ਵੇਖ ਕੇ ਚੰਨਣ ਦਾ ਕਾਲਜਾ ਮੂੰਹ ਨੂੰ ਆ ਗਿਆ। ਚੰਨਣ ਨੇ ਇੱਕ ਸਿਪਾਹੀ ਨੂੰ ਕਿਹਾ ਵੀ ਬੇਕਸੂਰ ਨੂੰ ਕਾਹਨੂੰ ਬੁੱਚੜਾਂ ਵਾਂਗੂ ਕੋਹਣ ਲੱਗੇ ਹੋ? ਪੱਗ ਦੀ ਝਾਲਰ ਠੀਕ ਕਰਦਾ ਇੱਕ ਹੋਰ ਸਿਪਾਹੀ ਬੋਲਿਆ ਵੀ ਇਹਨੂੰ ਥਾਣੇ ਅੰਦਰ ਗੱਲ ਕਰਨ ਦਾ ਹੀ ਨਹੀਂ ਪਤਾ। ਉਹ ਝੂਠ ਮੂਠ ਹੀ ਕਹਿ ਦਈਦਾ ਕਿੱਥੇ ਹੋਊਗਾ, ਕੁੱਟ ਤੋਂ ਤਾਂ ਬਚ ਜਾਏਗਾ। ਰੋਟੀ ਖਾਂਦਾ ਜਿਉਣਾ ਬੋਲਿਆ ਵੀ ਮੈਨੂੰ ਪਤਾ ਹੀ ਨਹੀਂ ਵੀ ਉਹ ਕਿੱਥੇ ਹੈ, ਫਿਰ ਕਿਸੇ ਹੋਰ ਬੇਕਸੂਰ ਨੂੰ ਮੁਸੀਬਤ ਵਿੱਚ ਕਿਉਂ ਫਸਾਵਾਂ ਮੈਂ? ਖਾਈ ਜਾ ਫਿਰ ਕੁੱਟ। ਸਿਪਾਹੀ ਲਾਪਰਵਾਹੀ ਨਾਲ ਬੋਲਿਆ, ਇੱਥੇ ਆਹੀ ਕੁਝ ਹੁੰਦਾ ਹੈ, ਇੱਕ ਵਾਰੀ ਜਿਹੜਾ ਬੰਦਾ ਫੜਿਆ ਥਾਣੇ 'ਚ ਆ ਗਿਆ, ਫਿਰ ਕਸੂਰ ਹੋਵੇ ਭਾਵੇਂ ਨਾ ਹੋਵੇ, ਛਿੱਤਰ ਪੌਲਾ ਤਾਂ ਹੋਣਾ ਹੀ ਹੋਣਾ ਉਹਦਾ। ਚੰਨਣ ਨੇ ਮੁਨਸ਼ੀ ਕੋਲ ਜਾ ਕੇ ਹੱਥ ਜੋੜੇ ਵੀ ਮਾਈ ਬਾਪ, ਇਹ ਬੇਕਸੂਰ ਹੈ। ਉਹ ਕਿਹੜਾ ਤੂੰ ਓਏ, ਆਪੇ ਹੀ ਅਦਾਲਤ ਬਣ ਗਿਆ, ਆਪੇ ਹੀ ਮੁਨਸਫ ਬਣ ਕੇ ਬੇਕਸੂਰ ਐਲਾਨ ਦਿੱਤਾ ਇਹਨੂੰ। ਜਨਾਬ, ਸਾਰੇ ਪਿੰਡ ਨੂੰ ਪੁੱਛ ਲਓ ਭਾਵੇਂ ਇਹਦੇ ਬਾਰੇ। ਮੁਨਸ਼ੀ ਦਾ ਇਹੋ ਜਿਹੀਆਂ ਵਾਰਦਾਤਾਂ ਨਾਲ ਵਾਹ ਪੈਂਦਾ ਹੀ ਰਹਿੰਦਾ ਸੀ। ਪਤਾ ਸੀ ਉਹਨਾਂ ਨੂੰ ਵੀ ਜਿਉਣਾ ਬੇਕਸੂਰ ਹੈ, ਪਰ ਹੁਣ ਉਹ ਇੰਨਾ ਅਗਾਂਹ ਵੱਧ ਗਏ ਸਨ ਵੀ ਪਿੱਛਾਂ ਮੁੜਨਾ ਔਖਾ ਸੀ। ਸੋਚਦਾ ਮੁਨਸ਼ੀ ਵੀ ਸੀਗਾ ਵੀ ਸਿਪਾਹੀ ਵੀ ਸੋਚਦੇ ਸਨ, ਸੋਚਦਾ ਤਾਂ ਥਾਣੇਦਾਰ ਵੀ ਜ਼ਰੂਰ ਹੋਊ, ਕੁਝ ਵਧੇਰੇ ਹੀ ਧੱਕਾ ਹੋ ਗਿਆ ਇਹਦੇ ਨਾਲ। ਮੁਨਸ਼ੀ ਨੂੰ ਚੁੱਪ ਵੇਖ ਕੇ ਚੰਨਣ ਨੇ ਫੇਰ ਹੱਥ ਜੋੜੇ ਵੀ ਜਨਾਬ, ਮੈਨੂੰ ਡਰ ਹੈ ਵੀ ਐਨੀ ਕੁੱਟ ਤੋਂ ਜਲੀਲ ਹੋਇਆ ਇਹ ਆਪਣੇ ਵੱਡੇ ਭਰਾ ਦੇ ਰਾਹ ਹੀ ਨਾ ਤੁਰ ਪਵੇ। ਘਰ ਤਾਂ ਪਹਿਲਾਂ ਹੀ ਉਜੜਿਆ ਪਿਆ, ਫੇਰ ਤਾਂ ਕੱਖ ਨਹੀਂ ਰਹਿਣਾ ਜੇ। ਮੁਨਸ਼ੀ ਅੰਦਰੋਂ ਭਾਵੇਂ ਪਸੀਜ ਗਿਆ ਸੀ, ਪਰ ਵਰਦੀ ਦਾ ਆਪਣਾ ਰੋਹਬ ਹੁੰਦਾ ਹੈ। ਬੋਲਿਆ ਵੀ ਹੁਣ ਤੂੰ ਸਾਨੂੰ ਮੱਤਾਂ ਦੇਵੇਂਗਾ? ਕੱਲ੍ਹ ਦੀ ਭੂਤਨੀ ਸਿਵਿਆਂ ਜੱਧ, ਸਾਹਿਬ ਆਉਣ ਵਾਲਾ ਹੈ, ਵੇਲੇ ਨਾਲ ਨਿਕਲ ਜਾ ਇੱਥੋਂ। ਚੰਨਣ ਜਿਉਣੇ ਨੂੰ ਦਿਲਾਸਾ ਦੇ ਕੇ ਤੇ ਰੋਟੀ ਵਾਲਾ ਪੌਣਾ ਚੁੱਕ ਕੇ ਜਦੋਂ ਤੁਰਨ ਲੱਗਾ ਤਾਂ ਜਿਉਣੇ ਨੇ ਕਿਹਾ ਵੀ ਬਾਪੂ ਬੇਬੇ ਨੂੰ ਕੁਝ ਨਾ ਦੱਸੀਂ, ਦੁਖੀ ਹੋਣਗੇ ਐਵੇਂ। ਚੰਨਣ ਕਾਹਲੀ ਨਾਲ ਮੂੰਹ ਘੁਮਾ ਕੇ ਬਾਹਰ ਨਿਕਲ ਆਇਆ, ਨਹੀਂ ਤਾਂ ਜਿਉਣੇ ਨੇ ਅੱਖਾਂ ਵਿੱਚ ਸਿਵਿਆਂ ਪਾਣੀ ਵੇਖ ਲੈਣਾ ਸੀ ਉਹਦੇ। ਖੜਕ ਸਿੰਘ ਕੋਲ ਇੱਕ ਤੋਕੜ ਜਿਹੀ ਮੱਝ ਤੇ ਇੱਕ ਬੌਲਦ ਸੀਗਾ। ਆਪਣੀ 2.5 ਕੁ ਏਕੜ ਜ਼ਮੀਨ ਵਾਹੁਣ ਲਈ ਉਹ ਕਦੇ ਕਿਸੇ ਦਾ ਬਲਦ ਮੰਗਵਾਂ ਲੈ ਆਉਂਦਾ ਸੀ, ਕਦੇ ਆਪਣਾ ਬੌਲਦ ਲੋੜਵੰਦ ਨੂੰ ਦੇ ਦਿੰਦਾ ਸੀ। ਕਿਸ਼ਨੇ ਦੇ ਘਰ ਹੁੰਦਿਆਂ ਕੰਮ ਰਿੜ੍ਹੀ ਜਾਂਦਾ ਸੀ। ਵਾਸਦੇਵ ਦੇ ਕਤਲ ਤੋਂ ਪਹਿਲਾਂ ਧੱਕੇ ਨਾਲ ਉਸ ਦੇ ਬੰਦਿਆਂ ਨੇ ਖੜਕ ਸਿੰਘ ਦੀ ਜ਼ਮੀਨ ਵਾਹ ਲਈ ਸੀ, ਪਰ ਹੁਣ ਉਸ ਦੇ ਕਤਲ ਤੋਂ ਬਾਅਦ ਕਿਸ਼ਨਾ ਤਾਂ ਭਗੌੜਾ ਸੀਗਾ ਤੇ ਜਿਉਣਾ ਪਹਿਲਾਂ ਵੀ ਥਾਣੇ ਜਾ ਆਇਆ ਸੀ। ਹੁਣ ਫੇਰ ਥਾਣੇ ਬੈਠਾ ਸੀ। ਪੈਲੀ ਦੀ ਦੇਖਭਾਲ ਕਿਸਨੇ ਕਰਨੀ ਸੀ? ਖੜਕ ਸਿੰਘ ਦੇ ਕਹਿਣ ਤੇ ਗੋਖਾ ਮੱਝ ਤੇ ਬੌਲਦ ਆਪਣੇ ਘਰ ਲੈ ਗਿਆ ਸੀ। ਮੱਝ ਇੱਕ ਡੰਗ ਹੀ ਮਿਲਦੀ ਸੀ, ਗੋਖਾ ਦੁੱਧ ਘਰੇ ਹੀ ਫੜਾ ਜਾਂਦਾ ਸੀ। ਤਿੰਨ ਕੁ ਦਿਨਾਂ ਤੋਂ ਚੰਨਣ ਜਿਉਣੇ ਦੀ ਰੋਟੀ ਲੈ ਕੇ ਥਾਣੇ ਜਾਂਦਾ ਰਿਹਾ। ਜਿਉਣੇ ਦੀ ਹਾਲਤ ਬਾਰੇ ਉਹਨੇ ਘਰ ਕੁਝ ਵੀ ਨਹੀਂ ਦੱਸਿਆ। ਇੱਕ ਰਾਤ ਅਚਾਨਕ ਬਾਹਰਲਾ ਬੂਹਾ ਖੜਕਿਆ। ਖੜਕ ਸਿੰਘ ਤੇ ਸੰਤੀ ਪਏ ਹੋਏ ਸਨ। ਥੋੜ੍ਹਾ ਹਟ ਕੇ ਪਰਸੀਨੀ ਦਾ ਮੰਜਾ ਸੀਗਾ, ਉਹ ਜਾਗਦੀ ਪਈ ਸੀ। ਉਹ ਝੱਟ ਉੱਠ ਕੇ ਬੈਠ ਗਈ, ਆਪਣਾ ਬੂਹਾ ਖੜਕਦਾ ਹੈ ਬਾਪੂ। ਉਸ ਦੇ ਡਰੇ ਡਰੇ ਬੋਲ ਨਿਕਲੇ। ਇਹਨਾਂ ਦਿਨਾਂ ਵਿੱਚ ਗੂੜ੍ਹੀ ਨੀਂਦ ਤਾਂ ਕਦੇ ਵੀ ਕਿਸੇ ਨੂੰ ਨਹੀਂ ਸੀ ਆਈ। ਖੜਕ ਸਿੰਘ ਉੱਠ ਕੇ ਬੈਠ ਗਿਆ। ਹੁਣ ਫੇਰ ਨਾ ਪੁਲਿਸ ਆਈ ਹੋਵੇ, ਐਨੀ ਗਈ ਰਾਤ ਕੌਣ ਹੋਇਆ? ਸੰਤੀ ਵੀ ਉੱਠ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ। ਮੂੰਹੋਂ ਨਿਕਲਿਆ ਵੀ ਹਾਏ, ਮੇਰੇ ਜਿਉਣੇ ਨੂੰ ਨਾ ਕੁਛ ਹੋ ਗਿਆ ਹੋਵੇ, ਕੀ ਪਤਾ ਕਿਸ਼ਨਾ ਆਇਆ ਹੋਵੇ। ਬੂਹਾ ਫੇਰ ਖੜਕਿਆ। ਇਸ ਦੌਰਾਨ ਖੜਕ ਸਿੰਘ ਨੇ ਜੁੱਤੀ ਪਾ ਲਈ ਸੀ ਤੇ ਉਹ ਅੰਦਰੋਂ ਵਿਹੜੇ ਵਿੱਚ ਆ ਗਿਆ ਸੀ। ਫਿਰ ਬੂਹੇ ਦੇ ਲਾਗੇ ਜਾ ਕੇ ਪੁੱਛਿਆ ਵੀ ਕੌਣ? ਬਾਹਰੋਂ ਜਾਨ ਕੱਢਣ ਵਾਲੀ ਨਹੀਂ, ਅਧਮੋਇਆਂ ਨੂੰ ਜਿਉਂਦਿਆਂ ਕਰਨ ਵਾਲੀ ਆਵਾਜ਼ ਸੁਣੀ ਵੀ ਬਾਪੂ ਮੈਂ ਜਿਉਣਾ ਹੈ, ਬੂਹਾ ਖੋਲ੍ਹ। ਹੁਣ ਤੱਕ ਤਾਂ ਸਾਰੇ ਵਿਹੜੇ ਵਿੱਚ ਆ ਗਏ ਸਨ। ਸੰਤੀ ਉਹਨੂੰ ਐਂ ਚਿੰਬੜੀ ਜਿਵੇਂ ਗੁਆਚਿਆ ਪੁੱਤ ਲੱਭਾ ਹੋਵੇ ਉਹਨੂੰ। ਅਗਲੇ ਦਿਨ ਪਤਾ ਤਾਂ ਪੂਰੇ ਮੌੜ ਪਿੰਡ ਵਿੱਚ ਲੱਗ ਗਿਆ, ਮਾਨਾ ਕਿ ਜਿਉਣਾ ਥਾਣਿਓਂ ਆ ਗਿਆ, ਪਰ ਜਿਉਣਾ ਘਰੋਂ ਬਾਹਰ ਨਾ ਨਿਕਲਿਆ।
ਚੰਨਣ ਰੋਟੀ ਲੈਣ ਆਇਆ ਤਾਂ ਜਿਉਣੇ ਨੂੰ ਵੇਖ ਕੇ ਹੈਰਾਨ ਰਹਿ ਗਿਆ ਉਹ। ਜਿਵੇਂ ਹੀ ਗੋਖੇ ਨੂੰ ਪਤਾ ਲੱਗਾ, ਉਹ ਵੀ ਸੁਣਦਿਆਂ ਸਾਰ ਜਿਉਣੇ ਨੂੰ ਮਿਲਣ ਆਇਆ। ਜਿਉਣੇ ਦੇ ਜ਼ਖਮਾਂ ਤੇ ਭਾਵੇਂ ਖਰੀਂਢ ਆ ਰਹੇ ਸਨ, ਪਰ ਉਸ ਨੂੰ ਪੁਲਿਸ ਦੀ ਕੁੱਟ ਨਹੀਂ ਸੀ ਭੁੱਲ ਰਹੀ। ਘਰ ਵਿੱਚ ਵੀ ਉਸ ਨੇ ਬਹੁਤੀਆਂ ਗੱਲਾਂ ਨਾ ਕੀਤੀਆਂ। ਗੁੰਮਸੁੰਮ ਹੋਇਆ ਉਹ ਵਿਹੜੇ ਵਿੱਚ ਬੈਠਾ ਰਹਿੰਦਾ ਜਾਂ ਫਿਰ ਅੰਦਰ ਪਿਆ ਛੱਤ ਤੇ ਬਾਲਿਆਂ ਵੱਲ ਵੇਖਦਾ ਰਹਿੰਦਾ ਉਹ। ਸੰਤੀ ਵਿਹੜੇ ਵਿੱਚ ਜਾਂ ਚੌਂਕੇ ਵਿੱਚ ਬੈਠੀ ਪਤਾ ਨਹੀਂ ਕੀ ਬੋਲਦੀ ਰਹਿੰਦੀ, ਕਿਹਦੇ ਨਾਲ ਗੱਲਾਂ ਕਰਦੀ ਰਹਿੰਦੀ। ਕਦੇ ਰੱਬ ਨੂੰ ਉਲਾਂਭੇ ਦੇਣ ਲੱਗਦੀ, ਕਦੇ ਵਾਸਦੇਵ ਨੂੰ ਮੰਦਾ ਬੋਲਣ ਲੱਗਦੀ ਉਹ। ਖੜਕ ਸਿੰਘ ਸਮਝਦਾ ਸੀ ਵੀ ਜੇ ਇਸ ਵੇਲੇ ਇਸ ਨੂੰ ਟੋਕਿਆ ਤਾਂ ਇਸ ਨੇ ਹੋਰ ਭੜਕ ਜਾਣਾ ਤੇ ਫਿਰ ਇਉਂ ਕਰਨ ਲੱਗਦੀ ਜਿਵੇਂ ਉਸ 'ਚ ਪੌਣ ਆ ਗਈ ਹੋਵੇ। ਇੱਕ ਦਿਨ ਆਥਣੇ ਦੁੱਧ ਫੜਾਉਣ ਆਏ ਗੋਖੇ ਨੇ ਕਿਹਾ ਵੀ ਜਿਉਣਿਆ, ਜੇ ਆਪਾਂ ਖੇਤ ਸਵਾਰ ਦਈਏ। ਜਿਉਣਾ ਹੈਰਾਨੀ ਨਾਲ ਗੋਖੇ ਵੱਲ ਝਾਕਿਆ, ਬਲਦਾਂ ਦਾ ਜੁਗਾੜ ਮੈਂ ਆਪੇ ਕਰ ਲਊਂ, ਨਾਲੇ ਹੁਣ ਆਪਾਂ ਨੂੰ ਕਿਸ ਦਾ ਡਰ ਹੈ, ਆਪਣੀ ਪੈਲੀ ਹੈ, ਕਿਹੜਾ ਰੋਕੂ ਹੁਣ, ਬਟਾਈ ਵਾਲੀ ਨਾ ਵਾਹਾਂਗੇ। ਜਿਉਣਾ ਜ਼ਖਮਾਂ ਦੇ ਖਰਿੰਡਾਂ ਨੂੰ ਪਲੋਸਦਾ ਹੌਲੀ-ਹੌਲੀ ਬੋਲਿਆ ਵੀ ਸਵੇਰੇ ਦੱਸੂ। ਗੋਖਾ ਜਦੋਂ ਮੁੜਿਆ ਕੁਝ ਹੌਸਲੇ ਵਿੱਚ ਲੱਗਦਾ ਸੀ ਉਹ। ਸੋ ਦੋਸਤੋ, ਇਹ ਸੀ ਜਿਉਣੇ ਮੌੜ ਦਾ ਭਾਗ ਪੰਜਵਾਂ ਤੇ ਭਾਗ ਛੇਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।